ਇਹਦੇ ਚ ਇਹਦੀ ਮਾਫੀ ਮੰਗਿਆ ਗੱਲ ਨਹੀਂ ਬਣਨੀ, ਇਹ ਮਾਫੀ ਮੁੱਖ ਮੰਤਰੀ ਮੰਗੇ, ਮੇਰੀ ਇਹ ਅਪੀਲ ਆ।
ਲਾਲਜੀਤ ਭੁੱਲਰ ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀ ਘਾੜ ਕੋ ਸੁਨਿਆਰਾ ਨਹੀਂ। ਇਹਨੂੰ ਕਰਨ ਦਰਗੇ ਨੂੰ ਇੱਥੇ ਲੋਕ ਕਹਿੰਦੇ ਗੁੱਲੀ ਘਾੜ ਸੁਨਿਆਰਾ।
ਤੂੰ ਦੱਸਦਾ ਜੇ ਵੱਡੀ ਸਰਹਾਲੀ ਦਾ ਸੀ, ਤੂੰ ਇਹ ਦੱਸਦਾ ਕਿ ਉੱਥੋਂ ਦੇ ਸੰਤ ਮਹਾਂਪੁਰਸ਼ ਜਿਨ੍ਹਾਂ ਨੇ ਬੰਨ ਦੇ ਉੱਪਰ ਆ ਕਿੰਨਿਆਂ ਲੋਕਾਂ ਦੀਆਂ ਜਾਨਾਂ ਬਚਾਈਆਂ, ਕਿੰਨੇ ਪਸ਼ੂਆਂ ਦੀਆਂ ਜਾਨਾਂ ਬਚਾਈਆਂ, ਔਰ ਉਹਨਾਂ ਜਾਨਾਂ ਬਚਾਉਣ ਦੇ ਨਾਲ ਨਾਲ ਕਿਤੇ ਇਹ ਵੀ ਦੱਸਿਆ ਲਾਲਜੀਤ ਭੁੱਲਰ ਕਿ ਉਹਦੇ 'ਚ ਤੇਰਾ ਕੀ ਰੋਲ ਸੀ? ਕਿ ਮੁੱਖ ਮੰਤਰੀ ਇਹੋ ਜਿਹਾ ਬਣਾਤਾ। ਪਹਿਲਾਂ ਵੀ ਪਿੱਟਦੇ ਰਹੇ ਆ ਕਿ ਬਾਈ ਜੇ ਸ਼ਰਾਬੀ ਦੇ ਹੱਥ ਤੁਸੀਂ ਬੱਸ ਫੜਾਓਗੇ ਤਾਂ ਫਿਰ ਸਵਾਰੀਆਂ ਹਰੀਕੇ ਵਾਲੀਆਂ ਨਹਿਰਾਂ ਚੋਂ ਲੱਭਣਗੀਆਂ, ਔਰ ਗਾਂਹ ਜਿਹੋ ਜਿਹੀ ਕੋਕੋ ਉਹੋ ਜਿਹੇ ਬੱਚੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਚੋਣ ਪ੍ਰਚਾਰ ਨੂੰ ਲੈ ਕੇ ਲੀਡਰ ਲਗਾਤਾਰ ਲੱਗੇ ਹੋਏ ਨੇ, ਉੱਥੋਂ ਹੀ ਆਮ ਆਦਮੀ ਪਾਰਟੀ ਦੇ ਮੰਤਰੀ ਵੱਲੋਂ ਇੱਕ ਵਿਵਾਦਤ ਬਿਆਨ ਦਿੱਤਾ ਗਿਆ ਸੀ, ਜਿਹਦੇ ਚੱਲਦੇ ਕਾਂਗਰਸ ਦੇ ਸਾਬਕਾ ਵਿਧਾਇਕ ਨੇ Kulbir Zira ਵੱਲੋਂ ਅੱਜ ਸਵੇਰੇ ਇੱਕ ਵੀਡੀਓ ਜਾਰੀ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਉਹਨਾਂ ਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਕਿਸੇ ਜਾਤੀ ਨੂੰ ਲੈ ਕੇ ਗਲਤ ਟਿੱਪਣੀ ਕੀਤੀ ਗਈ ਹੈ, ਜੇ ਗਿਣਾਉਣਾ ਸੀ ਤਾਂ ਮੰਤਰੀ ਸਾਹਿਬ ਆਪਣੇ ਕੰਮ ਗਿਣਾਉਂਦੇ, ਤੋਂ ਦੋ ਸਾਲਾਂ ਦੇ ਵਿੱਚ ਕੀਤਾ ਕੀ ਹੈ, ਕਈ ਸਵਾਲ ਖੜੇ ਕੀਤੇ ਨੇ।
ਮੈਂ ਪਹਿਲਾਂ ਤਾਂ ਦੱਸਣਾ ਚਾਹੁੰਦਾ ਕਿ ਕੱਲ੍ਹ ਹੀ ਮੇਰਾ ਦਿਲ ਕਰਦਾ ਸੀ ਮੈਂ ਲਾਈਵ ਹੋਵਾਂ, ਪਰ ਮੈਂ ਲਾਈਵ ਕਿਉਂ ਨਹੀਂ ਹੋਇਆ ਜਾਂ ਵੀਡੀਓ ਕਿਉਂ ਨਹੀਂ ਪਾਈ, ਕਿਉਂਕਿ ਜੋ ਮਾੜੀ ਸ਼ਬਦਾਵਲੀ ਕੈਬਨਿਟ ਮੰਤਰੀ Laljit Singh Bhullar ਨੇ ਬੋਲੀ ਉਹ ਤਾਂ ਨਹੀਂ ਪਾਈ ਕਿਉਂਕਿ ਕੱਲ੍ਹ ਖਾਲਸਾ ਪੰਥ ਦਾ ਸਾਜਨਾ ਦਿਵਸ ਸੀ, ਵਿਸਾਖੀ ਸੀ, ਸੰਗਰਾਂਦ ਦਾ ਸ਼ੁਭ ਦਿਹਾੜਾ ਸੀ, ਔਰ ਮੈਂ ਨਹੀਂ ਸੀ ਚਾਹੁੰਦਾ ਕਿ ਜੇ ਇਹਨੇ ਕੋਈ ਗਲਤੀ ਕੀਤੀ ਹੈ ਤੇ ਮੈਂ ਵੀ ਅੱਜ ਦੇ ਦਿਨ ਕੋਈ ਸਿੱਖ ਸੰਗਤਾਂ ਦੇ ਵਿੱਚ ਕੋਈ ਮਾੜਾ ਮੈਸੇਜ ਦਿਆਂ। ਪਰ ਮੈਂ ਸਰਦਾਰ Laljit Singh Bhullar ਤੈਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੂੰ ਜੋ ਕੁਝ ਵੀ ਬੋਲਿਆ, ਜੋ ਗਿੱਲ ਪਰਿਵਾਰ ਬਾਰੇ ਬੋਲਿਆ ਔਰ ਜੋ ਤੂੰ ਸਾਡੇ ਭਾਈ ਲਾਲੋ ਦੇ ਵਾਰਸਾਂ ਬਾਰੇ ਜਾਂ ਉਹਨਾਂ ਸਵਰਨਕਾਰ ਵੀਰਾਂ ਬਾਰੇ ਜੋ ਸ਼ਬਦਾਵਲੀ ਵਰਤੀ ਹੈ, ਮੈਂ ਉਹਦੀ ਸਖਤ ਨਿੰਦਾ ਕਰਦਾ। ਔਰ ਮੈਂ ਇਹ ਗੱਲ ਕਹਿਣਾ ਵਾਂ ਕਿ ਤੇਰਾ ਕਸੂਰ ਨਹੀਂ ਸੀ, ਕਿਉਂਕਿ ਤੂੰ ਭਾਂਡਾ ਛੋਟਾ ਸੀ, ਭਰ ਗਿਆ, ਉਛਲਣ ਲੱਗ ਪਿਆ। ਔਰ ਗੱਲ ਇਹ ਆ ਕਿ ਗੱਲ ਇਹ ਆ ਕਿ ਅਸੀਂ ਵਾਰਸਾਂ ਦੀ ਗੱਲ ਕੀਤੀ, ਭਾਈ ਲਾਲੋ ਦੇ ਵਾਰਸ ਸੀ ਆ ਜਿਨ੍ਹਾਂ ਕਰਕੇ ਅਸੀਂ ਇੱਥੇ ਬੈਠੇ ਹਾਂ। ਉਹ ਉਹ ਸਵਰਨਕਾਰ ਵੀਰ ਸੀ ਜਿਨ੍ਹਾਂ ਕਰਕੇ ਅੱਜ ਜਦੋਂ ਤੁਸੀਂ ਆਪਣੀਆਂ ਧੀਆਂ ਭੈਣਾਂ ਦੇ ਵਿਆਹ ਸ਼ਾਦੀਆਂ ਕਰਦੇ ਹੋ ਤਾਂ ਤੁਹਾਨੂੰ ਵਿਆਹ ਬੰਨਣ ਤੋਂ ਪਹਿਲਾਂ ਜਾਂ ਕੋਈ ਪ੍ਰੋਗਰਾਮ ਕਰਨ ਤੋਂ ਪਹਿਲਾਂ ਉਹਨਾਂ ਦੇ ਕੋਲ ਜਾਣਾ ਪੈਂਦਾ। ਅੱਜ Laljit Singh Bhullar ਤੂੰ ਕਹਿ ਤਾਂ ਦਿੱਤਾ ਕਿ ਮੈਂ ਵੱਡੀ ਸਰਹਾਲੀ ਦਾ, ਤੂੰ ਲਾਹੌਰੀਆ ਜੱਟ। ਅੱਜ ਲਾਹੌਰੀਏ ਵੀ ਇਸ ਗੱਲ ਦੀ ਸ਼ਰਮ ਮਹਿਸੂਸ ਕਰਦੇ ਆ ਕਿ ਨਲਾਇਕ ਪੁੱਤਰ ਜਿਹੜਾ ਉਹ ਜੰਮ ਪਿਆ ਲਾਹੌਰੀਆਂ ਦੇ ਘਰੇ। ਅੱਜ ਤੈਨੂੰ ਪਤਾ ਹੈ ਕਿ ਲਾਹੌਰੀਆਂ ਦਾ ਪਿਛੋਕੜ ਕੀ ਹੈ? ਮੈਂ ਵੀ ਲਾਹੌਰ ਚੋਂ ਆਇਆ, ਮੈਂ ਵੀ ਪਾਕਿਸਤਾਨ ਚੋਂ ਆਇਆ, ਮੇਰਾ ਪਿੰਡ ਨੱਥੋਕੇ ਆ। ਔਰ ਮੈਂ ਦੱਸਣਾ ਚਾਹੁੰਦਾ, ਉਹ ਲਾਹੌਰੀਏ ਉਹ ਨੇ ਜਿਨ੍ਹਾਂ ਨੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੱਖੀਆਂ, ਜਿਨ੍ਹਾਂ ਨੇ ਹਰੇਕ ਜਾਤ ਨੂੰ, ਹਰੇਕ ਧਰਮ ਨੂੰ ਦੇ ਆਦਮੀ ਨੂੰ ਨਾਲ ਲੈ ਕੇ ਚੱਲੇ, ਜਿਨ੍ਹਾਂ ਨੇ ਲੋਕਾਂ ਦੀਆਂ ਜਾਨਾਂ ਬਚਾਈਆਂ ਮਾੜੇ ਸਮੇਂ ਦੇ ਵਿੱਚ ਔਰ ਇੱਥੇ ਲਿਆ ਕੇ ਆਪਣੇ ਘਰ ਵਸਾਏ। ਜਿਸ ਦਿਨ ਅਸੀਂ ਲਾਹੌਰ ਚੋਂ ਆਏ ਸੀ, ਉਦੋਂ ਸਾਡੇ ਕੋਲ ਕੀ ਸੀਗਾ? ਮੇਰੇ ਬਜ਼ੁਰਗ ਦੱਸਦੇ ਆ ਕਿ ਇੱਕ ਕਾਨਿਆਂ ਦੀ ਜਿਹੜੀ ਜਿਹਨੂੰ ਆਪਾਂ ਕਹਿ ਦਿੰਦੇ ਆ, ਇੱਕ ਝੌਂਪੜੀ ਦੇ ਵਿੱਚ ਆਣ ਕੇ ਰਹੇ ਸੀ ਔਰ ਇੱਥੇ ਆਣ ਕੇ ਜੇ ਘਰ ਬਾਏ ਬਣਾਏ ਆ, ਅੱਜ ਇਹਨਾਂ ਭਾਈ ਲਾਲੋ ਦੇ ਵਾਰਸਾਂ ਨੇ ਬਣਾਏ। ਅੱਜ ਇੱਥੇ ਆਣ ਕੇ ਜੇ ਐਡੇ ਐਡੇ ਮਹਿਲਾਂ ਦੇ ਵਿੱਚ ਰਹਿ ਰਹੇ ਆ, ਅੱਜ ਜਿਹੜੇ ਘਰ ਦੇ ਵਿੱਚ ਰਹਿ ਰਹੇ ਆ, ਉਹ ਵੀ ਭਾਈ ਲਾਲੋ ਦੇ ਵਾਰਸਾਂ ਦਾ ਬਣਿਆ ਹੋਇਆ। ਔਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਇਹਦੇ 'ਚ ਤੇਰਾ ਕਸੂਰ ਨਹੀਂ, ਇਹਦੇ 'ਚ ਪੰਜਾਬ ਦੇ ਮੁੱਖ ਮੰਤਰੀ ਦਾ ਕਸੂਰ ਆ, ਭਗਵੰਤ ਮਾਨ ਦਾ। ਉਹ ਭਗਵੰਤ ਮਾਨ, ਪਹਿਲਾਂ ਤਾਂ ਲੋਕਾਂ ਨੇ ਗਲਤੀ ਕੀਤੀ ਕਿ ਮੁੱਖ ਮੰਤਰੀ ਇਹੋ ਜਿਹਾ ਬਣਾਤਾ। ਪਹਿਲਾਂ ਵੀ ਪਿੱਟਦੇ ਰਹੇ ਆ ਕਿ ਬਾਈ ਜੇ ਸ਼ਰਾਬੀ ਦੇ ਹੱਥ ਤੁਸੀਂ ਬੱਸ ਫੜਾਓਗੇ ਤਾਂ ਫਿਰ ਸਵਾਰੀਆਂ ਹਰੀਕਿਆਂ ਵਾਲੀਆਂ ਨਹਿਰਾਂ ਚੋਂ ਲੱਭਣਗੀਆਂ, ਔਰ ਗਾਂਹ ਜਿਹੋ ਜੀ ਕੋਕੋ ਉਹੋ ਜਿਹੇ ਬੱਚੇ। ਉਹ ਯਾਰ ਮੇਰੀ ਇੱਕ ਗੱਲ ਸੁਣ Laljit Singh Bhullar, ਪਹਿਲੀ ਗੱਲ ਹੈ ਕਿ ਤੂੰ ਜੇ ਇਲੈਕਸ਼ਨ ਲੜਦਾ ਪਿਆ, ਤੈਨੂੰ ਪਾਰਟੀ ਨੇ ਜੇ ਤੈਨੂੰ ਮੰਤਰੀ ਬਣਾਇਆ, ਦੋ ਮਹਿਕਮੇ ਦਿੱਤੇ ਆ, ਤਾਂ ਤੈਨੂੰ ਇਸ ਕਰਕੇ ਨਹੀਂ ਦਿੱਤੇ ਗਏ ਕਿ ਤੂੰ ਲੋਕਾਂ ਦੇ ਪਰਿਵਾਰਾਂ ਬਾਰੇ ਔਰ ਲੋਕਾਂ ਦੇ ਧਰਮਾਂ ਬਾਰੇ ਕਹਿਣਾ ਫਿਰੇ ਕਿ ਤੂੰ ਫਲਾਣੀ ਜਾਤ ਦਾ, ਤੂੰ ਫਲਾਣੀ ਜਾਤ ਦਾ। ਸਾਡੇ ਗੁਰੂ ਸਾਹਿਬ ਨੇ ਤਾਂ ਕੋਈ ਜਾਤ ਭੇਦ ਦੇ ਵਿੱਚ ਕੋਈ ਫਰਕ ਨਹੀਂ ਰੱਖਿਆ। ਇਸ ਕਰਕੇ ਮੇਰੀ ਇੱਕ ਬੇਨਤੀ ਆ, ਜੇ ਦੱਸਣਾ ਸੀਗਾ ਤੂੰ ਇਹ ਦੱਸਦਾ ਕਿ ਤੇਰੇ ਕੋਲ ਦੋ ਦੋ ਮਹਿਕਮੇ ਆ, ਪੰਚਾਇਤ ਦਾ ਹੈ, ਟਰਾਂਸਪੋਰਟ ਦਾ ਹੈ, ਜਿਹੜੇ ਜਿਹੜੇ ਮਹਿਕਮੇ ਤੈਨੂੰ ਦਿੱਤੇ ਉਹਨਾਂ 'ਚ ਕੀ ਕੰਮ ਕੀਤਾ। ਤੂੰ ਦੱਸਦਾ ਜੇ ਵੱਡੀ ਸਰਹਾਲੀ ਦਾ ਸੀ, ਤੂੰ ਇਹ ਦੱਸਦਾ ਕਿ ਉੱਥੋਂ ਦੇ ਸੰਤ ਮਹਾਂਪੁਰਸ਼ ਜਿਨ੍ਹਾਂ ਨੇ ਬੰਨ ਦੇ ਉੱਪਰ ਅੱਜ ਕਿੰਨਿਆਂ ਲੋਕਾਂ ਦੀਆਂ ਜਾਨਾਂ ਬਚਾਈਆਂ, ਕਿੰਨੇ ਪਸ਼ੂਆਂ ਦੀਆਂ ਜਾਨਾਂ ਬਚਾਈਆਂ, ਔਰ ਉਹਨਾਂ ਜਾਨਾਂ ਬਚਾਉਣ ਦੇ ਨਾਲ ਨਾਲ ਕਿਤੇ ਇਹ ਵੀ ਦੱਸਿਆ ਲਾਲਜੀਤ ਭੁੱਲਰ ਕਿ ਉਹਦੇ 'ਚ ਤੇਰਾ ਕੀ ਰੋਲ ਸੀ। ਔਰ ਮੈਂ ਇਹ ਗੱਲ ਕਹਿੰਦਾ ਕਿ ਉਹ ਸੰਤਾਂ ਮਹਾਂਪੁਰਸ਼ਾਂ ਕਰਕੇ, ਸਰਹਾਲੀ ਵਾਲਿਆਂ ਕਰਕੇ ਅੱਜ ਆ ਜਿਹੜੇ ਜਿਹੜੇ ਲੋਕ ਨੇ ਜਿਹੜੇ ਮਾਝਾ ਬੈਲਟ ਦੇ, ਔਰ ਕਿਉਂਕਿ ਇਹ ਮਾਲਵੇ ਤੇ ਮਾਝੇ ਦੀ ਗੱਲ ਤੈਨੂੰ ਕਰਨੀ ਆਉਂਦੀ ਹੈ, ਮੈਨੂੰ ਨਹੀਂ ਕਰਨੀ ਆਉਂਦੀ। ਤੂੰ ਗਿੱਲ ਸਾਹਿਬ ਬਾਰੇ ਕਿਹਾ ਕਿ ਗਿੱਲ ਸਾਹਿਬ ਤੇਰਾ ਪਤਾ ਨਹੀਂ ਕਿਹੜਾ ਪਿੰਡ ਆ, ਤੂੰ ਮਾਲਵੇ ਚ ਆਇਆ ਜਾਂ ਕਿੱਥੋਂ ਆਇਆ। ਉਹ ਚਾਲੀ ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਨੂੰ ਭੁੱਲ ਗਏ। ਇਹ ਪੰਜਾਬ ਜਿਹੜਾ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ। ਅਸੀਂ ਪੰਜਾਬ ਨੂੰ ਸਿਰਜਿਆ ਹੈ। ਸਿਉਨੇ ਦੀ ਚਿੜੀ ਜਿਹੜੀ ਆ ਉਹ ਤਾਂ ਪੰਜਾਬ ਬਣ ਸਕਦਾ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ ਔਰ ਉਹਨਾਂ ਗੁਰੂਆਂ ਪੀਰਾਂ ਦੇ ਆਸ਼ੀਰਵਾਦ ਨਾਲ। ਜੇ ਤੇਰੇ ਅੱਗੇ ਕਾਫਰ ਆ ਗਏ ਨਾ ਸਿੱਖ ਕੌਮ ਦੇ ਵਿੱਚ, ਤਾਂ ਉਹ ਬੇੜਾ ਗਰਕ ਕਰਕੇ ਰੱਖ ਦੇਣਗੇ। ਔਰ ਮੈਂ ਇੱਕ ਗੱਲ ਸੁਣ ਲਾ, ਤੂੰ ਇਹ ਗੱਲ ਕਿਹਾ ਕਿ ਮਾਲਵੇ ਤੇ ਮਾਝੇ ਦੀ ਗੱਲ ਕਰਦਾ। ਯਾਰ ਅਸੀਂ ਤਾਂ ਕਦੀ ਮਾਲਵੇ ਤੇ ਮਾਝੇ ਦੀ ਗੱਲ ਨਹੀਂ ਕੀਤੀ, ਅਸੀਂ ਤਾਂ ਕਦੀ ਉਹਨਾਂ ਬਾਰੇ ਗੱਲ ਨਹੀਂ ਕੀਤੀ। ਅੱਜ ਜਿਹੜੇ ਹਰੀਕੇ ਹੈਡ ਤੋਂ ਲੰਘਦਾ ਰਿਹਾ, ਅੱਜ ਤਾਂ ਪੁਲ ਨਵਾਂ ਬਣਿਆ, ਤੈਨੂੰ ਇਹ ਵੀ ਯਾਦ ਹੋਊਗਾ ਭਾਈ ਲਾਲੋ ਦੇ ਵਾਰਸਾਂ ਦਾ ਬਣਿਆ ਹੋਇਆ ਪੁਲ ਆ, ਜਿੱਦਣ ਮਾਲਵੇ ਤੇ ਮਾਝੇ ਦਾ ਮੇਲ ਕਰਾਇਆ ਸੀ। ਇਹ ਵੀ ਖਡੂਰ ਦੇ ਮਿਸਤਰੀ ਸਿੰਘ ਨੇ ਜਿਨ੍ਹਾਂ ਨੇ ਪੁਲ ਬਣਾਇਆ, ਜਿਹੜਾ ਜੀਰੇ ਹਲਕੇ 'ਚ ਖਡੂਰ ਪਿੰਡ ਪੈਂਦਾ ਆ। ਹੁਣ ਜਦੋਂ ਆਏਗਾ ਨਾ ਵੋਟਾਂ ਮੰਗਣ, ਤੈਨੂੰ ਉਹ ਦੱਸਣਗੇ ਕਿ ਉਸ ਪਿੰਡ ਦੇ ਵਿੱਚੋਂ ਉਹ ਮਿਸਤਰੀ ਸਿੰਘਾਂ ਨੇ ਜਿਹੜਾ ਪੁਲ ਬਣਾਇਆ, ਚਾਹੇ ਅੰਗਰੇਜ਼ਾਂ ਵੇਲੇ ਦਾ ਪੁਲ ਬਣਿਆ। ਔਰ ਇਸ ਕਰਕੇ ਮੇਰੀ ਤਾਂ ਇਹ ਬੇਨਤੀ ਆ ਕਿ ਇਹਦੇ ਵਿੱਚ ਤੂੰ ਤਾਂ ਜਿਹੜੀ ਮਾਫੀ ਮੰਗੀ ਔਰ ਮਾਫੀ ਮੰਗਣ ਤੋਂ ਬਾਅਦ ਫਿਰ ਜਿਹੜੀ ਵੀਡੀਓ ਪਾਈ ਹੈ, ਔਰ ਜਿਹਦੇ ਵਿੱਚ ਤੂੰ ਇਹ ਗੱਲ ਕੀਤੀ ਕਿ ਜੇ ਉਂਗਲ ਦੇਣ ਦਾ ਹੋਵੇ ਤਾਂ ਤੁਹਾਨੂੰ ਘੱਟੋ ਘੱਟ ਬਾਂਹ ਲੈਣ ਦਾ ਜਿਹੜਾ ਉਹ ਚੱਜ ਹੋਣਾ ਚਾਹੀਦਾ। ਔਰ ਮੈਂ ਇਹ ਨਹੀਂ ਗੱਲਾਂ ਕਰਦਾ ਕਿਉਂਕਿ ਇਹ ਘਟੀਆ ਗੱਲਾਂ ਨੇ। ਉਹ ਸਿਆਸੀ ਬੰਦੇ ਉਹ ਇਲੈਕਸ਼ਨ ਲੜਨਾ ਹੈ, ਕੰਮ ਦੱਸ, ਮੈਂ ਆਪਦੇ ਕੰਮ ਕਰਾਉਣਾ ਆ ਮੇਰੇ ਹਲਕੇ ਦੇ ਵਿੱਚ। ਉਹ ਦੋਵਾਂ ਸਾਲਾਂ 'ਚ ਤੁਹਾਡੀ ਉਪਲਬਧੀ ਕੀ ਹੈ ਯਾਰ, ਇਹ ਤਾਂ ਦੱਸ ਦਿਓ। ਤੂੰ ਮੈਨੂੰ ਦੱਸ ਦੇ ਕਿ ਦੋਵਾਂ ਸਾਲਾਂ ਦੇ ਵਿੱਚ ਕਿਹੜੇ ਬੰਨ੍ਹ ਦੇ ਉੱਤੇ ਤੂੰ ਸੜਕ ਬਣਾਤੀ ਆ, ਔਰ ਜਿੱਥੇ ਪਾਣੀ ਆਇਆ ਕਿੰਨਿਆਂ ਨੂੰ ਜਿਹੜੇ ਆ ਕਿ ਤੂੰ ਮੁਆਵਜ਼ੇ ਦਵਾਤੇ ਆ। ਔਰ ਮੈਂ ਗੱਲ ਕਹਿਣਾ ਚਾਹੁੰਦਾ ਕਿ ਤੂੰ ਮੈਨੂੰ ਦੱਸ ਕਿ ਕਿਹੜੇ ਪਿੰਡ 'ਚ ਇੱਟ ਲੱਗੀ ਹੈ। ਤੂੰ ਪੰਜਾਬ ਦਾ ਮੰਤਰੀ ਹੈ, ਇਕੱਲਾ ਪੱਟੀ ਦਾ ਮੰਤਰੀ ਨਹੀਂਗਾ। ਮੈਨੂੰ ਇਹ ਤਾਂ ਦੱਸ ਕਿ ਕਿੰਨੀਆਂ ਏਸੀ ਬੱਸਾਂ ਜਿਹੜੀਆਂ ਪੱਟੀ ਦੇ ਵਿੱਚੋਂ ਤੂੰ ਚੰਡੀਗੜ੍ਹ ਨੂੰ ਚਲਾ ਦਿੱਤੀਆਂ। ਮੈਨੂੰ ਇਹ ਤਾਂ ਦੱਸ ਕਿ ਤੂੰ ਕੀ ਕਿੰਨੇ ਪਾਰਕ ਬਣਾ ਦਿੱਤੇ, ਕਿੰਨੇ ਸਟੇਡੀਅਮ ਬਣਾ ਦਿੱਤੇ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਭਗਵੰਤ ਮਾਨ ਜੀ, ਇਹਦੇ 'ਚ ਇਹਦੀ ਮਾਫੀ ਮੰਗਿਆ ਗੱਲ ਨਹੀਂ ਬਣਨੀ, ਇਹ ਮਾਫੀ ਮੁੱਖ ਮੰਤਰੀ ਮੰਗੇ, ਮੇਰੀ ਇਹ ਅਪੀਲ ਆ, ਕਿਉਂਕਿ ਉਸ ਮੁੱਖ ਮੰਤਰੀ ਦਾ ਗੁਨਾਹ ਹੈ ਜਿਹਨੇ ਇਹੋ ਜਿਹਾ ਨਲਾਇਕ ਮੰਤਰੀ ਬਣਾਇਆ। ਮਹਿਕਮੇ ਦੋ ਦੇਤੇ, ਐਡੇ ਵੱਡੇ ਵੱਡੇ ਮਹਿਕਮੇ ਦੇਤੇ। ਇਸੇ ਕਰਕੇ ਕਹਿੰਦੇ ਕਿ ਜਿਹੜਾ ਤਜਰਬੇਕਾਰ ਬੰਦਾ ਹੁੰਦਾ ਨਾ, ਤਜਰਬੇਕਾਰ, ਉਹ ਤਜਰਬੇਕਾਰ ਤਜਰਬੇ ਦਾ ਤਜਰਬਾ ਬੋਲਦਾ ਹੁੰਦਾ। ਔਰ ਉਹਦੇ ਵਿੱਚ ਮੈਂ ਇੱਕ ਗੱਲ ਕਹਿਣੀ ਚਾਹੁੰਦਾ Laljit Singh Bhullar ਨੂੰ, Laljit Singh Bhullar, ਇਹ ਮਾਫੀ ਮੰਗਿਆ ਗੱਲ ਨਹੀਂ ਬਣਨੀ। ਅੱਜ ਪੰਜਾਬ ਦੇ ਵਿੱਚ ਇੱਕ ਨਵੀਂ ਜਿਹੜੀ ਹੈ ਉਹ ਚਿਣਗ ਤੂੰ ਬਾਲੀ ਹੈ। ਔਰ ਮੈਂ ਗੱਲ ਕਹਿਣੀ ਚਾਹੁੰਦਾ, ਗਿੱਲ ਮਾਲਵੇ ਚ ਉੱਠ ਕੇ ਆਇਆ ਤੇ ਗਿੱਲ ਨੇ ਜਾ ਕੇ ਵੇਖ ਪੱਟੀ ਦਾ ਮੂੰਹ ਧੋ ਕੇ ਰੱਖ ਦਿੱਤਾ, ਕਿੰਨੇ ਕੰਮ ਕੀਤੇ ਆ। ਉਹ ਦੋਵਾਂ ਸਾਲਾਂ 'ਚ ਕੋਈ ਕੰਮ ਤਾਂ ਗਿਣਾ। ਅੱਜ ਤੂੰ ਤੇ ਇਹ ਗੱਲ ਕਹਿਤੀ ਗਿੱਲ ਮਾਲਵੇ 'ਚ ਆਇਆ, ਤੈਨੂੰ ਯਾਦ ਹੋਣਾ ਚਾਹੀਦਾ, ਜੇ ਨਹੀਂ ਤਾਂ ਆਪਦੇ ਬਜ਼ੁਰਗਾਂ ਨੂੰ ਪੁੱਛੀ, ਜਦੋਂ ਸਭ ਤੋਂ ਪਹਿਲਾਂ ਪੁਲਿਸ ਨੇ ਗਿੱਲ ਦੇ ਚੱਡੇ ਪਾੜੇ ਜਾਂ ਗਿੱਲ ਨੂੰ ਕੁੱਟਿਆ, ਤਸ਼ੱਦਦ ਕੀਤਾ ਪੁਲਿਸ ਨੇ, ਤਾਂ ਸਭ ਤੋਂ ਪਹਿਲਾਂ ਪੱਟੀ ਥਾਣੇ 'ਚ ਕੀਤਾ ਸੀ। ਤੈਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ। ਤਾਂ ਗਿੱਲ ਸਾਹਿਬ ਨੇ ਉਸ ਦਿਨ ਤੋਂ ਮਨ ਬਣਾ ਲਿਆ ਸੀਗਾ ਕਿ ਅੱਜ ਤੋਂ ਬਾਅਦ ਮੈਂ ਪੱਟੀ ਦਾ ਵਸਨੀਕ ਬਣ ਕੇ ਰਵਾਂਗਾ। ਔਰ ਜੇ ਉਹਨਾਂ ਨੇ ਜਿੰਨੇ ਇਲੈਕਸ਼ਨ ਲੜੇ, ਉਹਨਾਂ ਨੇ ਪੱਟੀ ਚੋਂ ਲੜੇ। ਉਹ ਬਾਈ ਉਹ ਤਾਂ ਛੇ ਸੱਤ ਇਲੈਕਸ਼ਨ ਹਾਰ ਕੇ ਵੀ ਉਹਨੇ ਜੱਟ ਨੇ ਹੌਸਲਾ ਨਹੀਂ ਛੱਡਿਆ, ਕਿਉਂਕਿ ਉਹਦੇ ਤੇ ਗੁਰੂ ਦੀ ਮਿਹਰ ਸੀ। ਉਹ ਗੁਰੂ ਦਾ ਸਿੱਖ ਆ, ਤੇਰੇ ਤਰ੍ਹਾਂ ਕਾਫਰ ਨਹੀਂਗਾ, ਤੇਰੇ ਤਰ੍ਹਾਂ ਚੌਧਰਾਂ ਲੈਣ ਨੂੰ ਪੱਗਾਂ ਨਹੀਂ ਬੰਨੀਆਂ, ਤੇਰੇ ਤਰ੍ਹਾਂ ਉਹ ਲੋਕਾਂ ਨੂੰ ਝੂਠ ਨਹੀਂ ਬੋਲਦਾਗਾ। ਅੱਜ ਲੋਕਾਂ ਦੀ ਕਚਹਿਰੀ 'ਚ ਜਾਣਾ, ਲੋਕਾਂ ਦੀਆਂ ਗੱਲਾਂ ਦਾ ਜਵਾਬ ਦਿਆ ਕਰ। ਅੱਜ ਮੈਂ ਔਰ ਹੋਰ ਉਹਨਾਂ ਲੋਕਾਂ ਨੂੰ ਵੀ ਕਹਿਣਾ ਜਿਹੜੇ ਇਹਦੇ ਪਿੱਛੇ ਵਾਹ ਵਾਹ ਕਰਦੇ ਨੇ, ਉਹ ਕਦੀ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਿਆ ਜੇ? ਉਹ ਤੁਸੀਂ ਇਹ ਗੱਲ ਕਹਿੰਦੇ ਸੀ ਅਸੀਂ ਬਦਲਾਅ ਲਿਆਂਦਾ, ਉਹ ਇਹੋ ਜਿਹਾ ਬੇਵਕੂਫ ਮੰਤਰੀ ਲਿਆਂਦਾ ਜਿਹਨੂੰ ਇਹ ਨਹੀਂ ਪਤਾਗਾ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਕਿਹੜੀ ਗੱਲ ਰੱਖਣੀ ਤੇ ਨਹੀਂ ਰੱਖਣੀ। ਔਰ ਤੂੰ ਗੱਲਾਂ ਕਰਦਾ ਹੈ ਕਿ ਯਾਰ ਗਿੱਲ ਸਾਹਿਬ ਦੀਆਂ, ਉਹ ਤੂੰ ਗਿੱਲ ਸਾਹਿਬ ਦੀ ਕਿੱਥੇ ਰੀਸ ਕਰ ਲੇਗਾ? ਉਹ ਗਿੱਲ ਸਾਹਿਬ ਦੇ ਤਾਂ ਪੈਰ ਵਰਗਾ ਵੀ ਤੂੰ ਹੈ ਨਹੀਂ।
ਉਹ ਗਿੱਲ ਸਾਹਿਬ ਨੇ ਜੇ ਜੋਧਪੁਰ ਜੇਲ੍ਹ ਕੱਟੀ ਆ, ਜੇ ਗਿੱਲ ਸਾਹਿਬ ਨੇ ਜੇਲ੍ਹਾਂ ਕੱਟੀਆਂ ਨੇ ਤਾਂ ਲੋਕਾਂ ਦੀ ਖਾਤਰ ਕੱਟੀਆਂ ਨੇ। ਉਹਨਾਂ ਨੇ ਤੁਹਾਡੇ ਤਰ੍ਹਾਂ, ਤੁਹਾਡੇ ਲੀਡਰਾਂ ਤਰ੍ਹਾਂ ਰਿਸ਼ਵਤ ਦੇ ਵਿੱਚ ਨਹੀਂ ਕੱਟੀਆਂ। ਔਰ ਜੇ ਹਿੰਮਤ ਰੱਖਦਾ ਤੇ ਮੇਰੇ ਤਰ੍ਹਾਂ ਹਿੰਮਤ ਰੱਖ। ਜੇ ਵਾਕਈ ਤੂੰ ਇਹ ਗੱਲ ਕਹਿਣਾ ਤੂੰ ਲਾਹੌਰੀਆ ਤੇ ਬਾਈ ਸੱਚ ਬੋਲਣ ਦਾ ਮਹਿਦਾ ਜਿਹੜਾ ਉਹ ਤੇਰੇ 'ਚ ਹੋਣਾ ਚਾਹੀਦਾ। ਲੋਕਾਂ ਦੇ ਖਿਲਾਫ ਨਾ ਬੋਲ, ਆਪਦੇ ਮੁੱਖ ਮੰਤਰੀ ਦੇ ਖਿਲਾਫ ਬੋਲ। ਤੇਰਾ ਮੁੱਖ ਮੰਤਰੀ ਕਹਿੰਦਾ ਸੀ ਮੈਂ ਨਸ਼ਾ ਬੰਦ ਕਰੂੰ, ਬਈ ਨਸ਼ਾ ਬੰਦ ਕਰਤਾ। ਮੈਂ ਦੋ ਹਜ਼ਾਰ ਸਤਾਰਾਂ 'ਚ ਜਦੋਂ ਸਰਪੰਚਾਂ ਨੇ ਸਹੁੰ ਚੁੱਕਣੀ ਸੀ, ਜਦੋਂ ਮੈਂ ਐਮਐਲਏ ਸੀ, ਤਾਂ ਮੈਂ ਆਪਦੇ ਮੁੱਖ ਮੰਤਰੀ ਦੇ ਖਿਲਾਫ, ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਕਿਹਾ ਸੀ ਕਿ ਝੂਠੀ ਸਹੁੰ ਖਾਧੀ ਆ, ਔਰ ਉਹਦੇ 'ਚ ਮੈਨੂੰ ਉਹਨੇ ਸਸਪੈਂਡ ਵੀ ਕੀਤਾ। ਹਿੰਮਤ ਹੈਗੀ ਏ, ਬੋਲ ਸਕਦਾ, ਪਰ ਤੂੰ ਤਾਂ ਮੈਨੂੰ ਲੱਗਦਾ ਤੇਰਾ ਆਪਦਾ ਡੋਪ ਟੈਸਟ ਹੋਣਾ, ਤੇਰਾ ਡੋਪ ਟੈਸਟ ਕਰਾਉਣ ਵਾਲਾ ਕਿ ਤੂੰ ਕਿਹੜਾ ਕਿਹੜਾ ਨਸ਼ਾ ਕਰਦਾ। ਮੈਨੂੰ ਤਾਂ ਲੱਗਦਾ ਕੱਲ ਮਾਲ ਚੰਗਾ ਛਕਿਆ ਹੋਣਾ, ਹੋ ਸਕਦਾ ਚਿੱਟੇ ਦਾ ਸੇਵਨ ਨਹੀਂ ਕੀਤਾ ਹੋਵੇ। ਔਰ ਮੈਂ ਗੱਲ ਕਹਿਣਾ, ਜੇ ਨਹੀਂ ਤਾਂ ਤੂੰ ਜਿੱਥੇ ਮਰਜ਼ੀ ਜਿਹੜੀ ਤੂੰ ਗੱਲ ਕਰਦਾ ਲੋਕਾਂ ਦੀ ਕਚਹਿਰੀ ਚ ਆ, ਲੋਕਾਂ ਦੀ ਕਚਹਿਰੀ ਚ ਆਣ ਕੇ ਤੂੰ ਦੋ ਸਾਲਾਂ ਦੇ ਕੰਮ ਗਿਣਾ। ਔਰ ਮੈਂ ਇਹ ਦੱਸੂੰਗਾ ਕਿ ਦੋਵਾਂ ਸਾਲਾਂ 'ਚ ਜੀਰੇ ਹਲਕੇ ਚੋਂ ਕਿੰਨੇ ਸੌ ਕਰੋੜ ਰੁਪਈਆ ਜਿਹੜਾ ਉਹ ਤੁਸੀਂ ਤੁਹਾਡੀ ਸਰਕਾਰ ਵਾਪਸ ਲੈ ਕੇ ਗਈ, ਜਿਹੜਾ ਮੈਂ ਮਨਜ਼ੂਰ ਕਰਾਇਆ ਸੀਗਾ। ਇਸ ਕਰਕੇ ਮੈਂ ਗੱਲ ਕਹਿੰਦਾ, ਔਰ ਉਹਨਾਂ ਸਾਰਿਆਂ ਭਰਾਵਾਂ ਤੋਂ, ਚਾਹੇ ਕੋਈ ਸਵਰਨਕਾਰ ਭਰਾ, ਚਾਹੇ ਕੋਈ ਸਾਡੇ ਭਾਈ ਲਾਲੋ ਦੇ ਵਾਰਸ ਆ, ਮੈਂ ਸਾਰੀਆਂ ਸਿੱਖ ਸੰਗਤਾਂ ਤੋਂ ਇਸ ਗੱਲ ਦੀ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਜੇ ਇਹ ਮੂਰਖ ਹੋ ਗਿਆ ਤੇ ਆਪਾਂ ਮੂਰਖ ਨਹੀਂ ਮੰਨਣਾ। ਆਪਾਂ ਗੁਰੂ ਦੇ ਵਾਰਸ ਆ ਔਰ ਗੁਰੂ ਨੇ ਹਮੇਸ਼ਾ ਪਿਆਰ ਨਾਲ ਰਹਿਣਾ ਸਿਖਾਇਆ। ਅੱਜ ਮੈਂ ਕੱਲ ਇੱਕ ਵੀਡੀਓ ਦੇਖ ਰਿਹਾ ਸੀ, ਕਈ ਉਹ ਕਹਿੰਦੇ ਸੀ ਅੱਜ ਤੇਰੇ ਪੁਤਲੇ ਫੂਕੇ ਜਾਣਗੇ। ਉਹ ਪੁਤਲੇ ਜੇ ਫੂਕਣੇ ਆ ਤਾਂ ਇਹਦੇ ਟੋਪੀ ਵਾਲੀ ਜਿਹੜੀ ਜਿਹੜੀ ਤੇ ਟੋਪੀ ਲੈ ਕੇ ਰੱਖਦਾ, ਠੀਕ ਹੈ, ਪੱਗ ਵਾਲੇ ਪੁਤਲੇ ਨਾ ਫੂਕੇ। ਅੱਜ ਪੱਗ ਦੀ ਬੇਅਦਬੀ ਹੋਣੀ ਹੈ, ਇਹਨੇ ਤਾਂ ਪੱਗ ਚੌਧਰ ਲੈਣ ਲਈ ਬੰਨੀ ਹੈ। ਔਰ ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਮੈਂ ਕੋਈ ਵੋਟਾਂ ਦੀ ਗੱਲ ਨਹੀਂ ਕਰਦਾ, ਮੈਂ ਨਾ ਵੋਟਾਂ ਤੋਂ ਬਾਅਦ, ਔਰ ਮੈਂ ਨਾ ਇੱਕ ਸਵਾਲ ਜ਼ਰੂਰ ਇਹਨੂੰ ਇਹ ਗੱਲ ਕਰੇ ਕਿ ਅੱਜ Laljit Singh Bhullar ਜੋ ਤੂੰ ਕੱਲ ਬੋਲਿਆ, ਤੂੰ ਮਾਫੀ ਮੰਗ ਲਈ, ਮਾਫੀ ਮੰਗਣ ਤੋਂ ਬਾਅਦ ਫਿਰ ਤੇਰੀ ਇੱਕ ਵੀਡੀਓ ਆਈ ਹੈ ਗਿੱਲ ਪਰਿਵਾਰ ਦੇ ਉੱਤੇ। ਔਰ ਗੱਲ ਇਹ ਕਰਦੇ ਆ ਕਿ ਜੇ ਪਰਿਵਾਰ ਬਾਰੇ ਇੱਕ ਦੂਜੇ ਬਾਰੇ ਆਪਾਂ ਫਰੋਲਣ ਲੱਗ ਪਏ, ਮੈਂ ਤਾਂ ਅੱਜ ਵੀ ਕਹਿੰਦਾ ਯਾਰ ਮੇਰਾ ਬਾਪ ਕੰਪੈਨ ਚਲਾਉਂਦਾ ਸੀ, ਮੈਂ ਇੱਕ ਕਿਸਾਨ ਦਾ ਪੁੱਤਰ, ਮੇਰਾ ਪਿਓ ਦਿਹਾੜੀਆਂ ਕਰਦਾ ਰਿਹਾ, ਮੈਨੂੰ ਅੱਜ ਵੀ ਮੇਰੇ ਬਾਪ ਨੇ ਸਿਖਾਇਆ, ਮੈਂ ਜਿੱਦਣ ਸਾਈਕਲ ਸਿੱਖਿਆ, ਅੱਜ ਵੀ ਬੰਤਾ ਸਿੰਘ ਬੌਰੀਆ ਸਿੰਘ ਆ ਜਿਹਦੇ ਸਾਈਕਲ ਤੇ ਮੈਂ ਕੈਂਚੀ ਚਲਾਉਣਾ ਸਿੱਖਿਆ, ਅੱਜ ਵੀ ਮੈਂ ਉਹਦੇ ਪੈਰੀ ਹੱਥ ਲਾਉਂਦਾ, ਮੈਂ ਸਤਿਕਾਰ ਕਰਦਾ। ਅੱਜ ਮੇਰੇ 'ਚ ਮੈਂ ਗੱਲ ਕਹਿਣਾ ਕਿ ਜੇ ਤਾਕਤਾਂ ਦਿੱਤੀਆਂ ਨੇ ਤੇ ਇੰਨਾ ਹੰਕਾਰ ਨਾ ਤੇਰੇ 'ਚ ਜਿੰਨਾ ਹੰਕਾਰ ਤੇਰੇ 'ਚ ਆ ਗਿਆ, ਅੱਜ ਤੂੰ ਰੱਬ ਭੁੱਲ ਗਿਆ। ਔਰ ਮੇਰੀ ਹੱਥ ਜੋੜ ਕੇ ਭਰਾਵਾ ਤੈਨੂੰ ਬੇਨਤੀ ਆ ਕਿ ਸਿੱਖ ਪੱਗ ਬੰਨ੍ਹ ਕੇ ਜਿਵੇਂ ਬਿੱਟੂ ਕਰਦਾ ਸੀ ਨਾ, ਸਿੱਖਾਂ ਦੇ ਉਲਟ ਬੋਲਦਾ ਸੀ, ਉਹ ਤੂੰ ਐਡਾ ਯੋਧਾ ਹੈ, ਅੱਜ ਗਿੱਲ ਦੇ ਉਲਟ ਬੋਲਦਾ ਹੈ, ਉਦੋਂ ਮੁੱਖ ਮੰਤਰੀ ਦੇ ਉਲਟ ਬੋਲਦਾ, ਜਿੱਦਣ ਐਨਐਸਏ ਲਾਈ ਸੀ ਭਾਈ ਅੰਮ੍ਰਿਤਪਾਲ ਤੇ, ਉਦੋਂ ਕਿਉਂ ਨਾ ਬੋਲਿਆ ਬਈ? ਤੂੰ ਮੈਨੂੰ ਦੱਸ ਕੀ ਕੀਤਾ ਉਹਦੇ ਲਈ, ਬੋਲਿਆ ਕੁਛ? ਉਹ ਜੇ ਤੂੰ ਕਹਿੰਦਾ ਤੂੰ ਲਾਹੌਰੀਆ ਜੱਟ ਹੋ, ਕਿੱਧਰ ਦਾ ਲਾਹੌਰੀਆ ਜੱਟ ਹੈ?
ਮੈਨੂੰ ਨਹੀਂ ਲੱਗਦਾ ਤੂੰ ਲਾਹੌਰੀਆ ਜੱਟ ਹੋਵੇਂ। ਜੇ ਲਾਹੌਰੀਆ ਜੱਟ ਹੁੰਦਾ, ਮੈਂ ਉਦੋਂ ਵੀ ਬਿੱਟੂ ਦੇ ਖਿਲਾਫ ਬੋਲਿਆ ਕਿ ਬਿੱਟੂ ਤੂੰ ਸਿੱਖਾਂ ਦੇ ਖਿਲਾਫ ਬੋਲਦਾ। ਮੈਂ ਉਦੋਂ ਵੀ ਆਪਦੇ ਮੁੱਖ ਮੰਤਰੀ ਦੇ ਖਿਲਾਫ ਬੋਲਿਆ। ਜੇ ਵਾਕਈ ਤੇਰੇ ਚ ਅਣਖ ਹੈਗੀ ਆ ਮਾੜੀ ਮੋਟੀ, ਪਰ ਮੈਨੂੰ ਨਹੀਂ ਲੱਗਦਾ ਤੇਰੀ ਅਣਖ ਮਰ ਚੁੱਕੀ ਆ। ਤੂੰ ਲੋਕਾਂ ਦੇ ਵਿੱਚ ਜਾਤ ਪਾਤ ਦੇ ਵਿੱਚ ਤੇ ਧਰਮਾਂ ਦੇ ਵਿੱਚ ਵੰਡਣਾ ਚਾਹੁੰਦਾ। ਇਸ ਕਰਕੇ ਲੋਕੋ, ਇਹੋ ਜਿਹੇ ਲੋਕਾਂ ਤੋਂ ਸੁਚੇਤ ਰਹਿਣ ਦੀ ਸਾਨੂੰ ਲੋੜ ਆ। ਔਰ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਕਿ ਜਲਦੀ ਤੋਂ ਜਲਦੀ ਇਹਨੂੰ ਜਿਹੜਾ ਕਿ ਇਹਦੇ ਅਹੁਦਿਆਂ ਤੋਂ, ਇਹਦੇ ਤੋਂ ਮਹਿਕਮੇ ਵਾਪਸ ਲਈ ਲਏ ਜਾਣ। ਔਰ ਮੈਂ ਇਹ ਵੀ ਗੱਲ ਕਹਿਣਾ ਕਿ ਜਲਦੀ ਤੋਂ ਜਲਦੀ ਜਿਹੜਾ, ਕਿਉਂਕਿ ਇੱਕ ਬੰਨੇ ਤਾਂ ਅਸੀਂ ਵਿਸ਼ਵਕਰਮਾ ਡੇ ਮਨਾਉਂਦੇ ਆ, ਇੱਕ ਬੰਨੇ ਅਸੀਂ ਇਹ ਗੱਲ ਕਹਿੰਦੇ ਆ ਕਿ ਸਾਡੇ ਕੋਲ ਟਰਾਂਸਪੋਰਟ ਮਹਿਕਮਾ, ਉਹ ਟਰਾਂਸਪੋਰਟ ਮਹਿਕਮਾ ਜੇ ਬੱਸ ਖਰਾਬ ਹੋ ਜੇ ਤੇ ਕੌਣ ਠੀਕ ਕਰਦਾ? ਉਹ ਭਾਈ ਲਾਲੋ ਦੇ ਵਾਰਸ ਠੀਕ ਕਰਦੇ ਆ। ਔਰ ਮੇਰੇ ਹਿਸਾਬ ਨਾਲ ਤੇਰਾ ਦਿਮਾਗ ਵੀ ਜਿਹੜਾ ਉਹ ਭਾਈ ਲਾਲੋ ਦੇ ਵਾਰਸ ਠੀਕ ਕਰਨਗੇ। ਔਰ ਜਿਹੜਾ ਤਰਾਸ਼ਣਾ ਉਹ ਸਾਡੇ ਸਵਰਨਕਾਰ ਭਰਾ ਤਰਾਸ਼ਣਗੇ ਤੈਨੂੰ ਇਹੋ ਜਿਹਾ ਕਿ ਤੂੰ ਯਾਦ ਪਿਆ ਰੱਖੇਗਾ। ਔਰ ਇਸ ਕਰਕੇ ਮੇਰੀ ਸਾਰਿਆਂ ਭਰਾਵਾਂ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਸੀ ਇੱਕ ਬਦਲਾਅ ਲਿਆ ਕੇ, ਪਰ ਤੁਹਾਨੂੰ ਵੀ ਨਹੀਂ ਸੀ ਪਤਾ ਕਿ ਬਦਲਾਅ ਦੇ ਵਿੱਚ ਇਹੋ ਜਿਹੇ ਮੂਰਖਾਂ ਦੇ ਸਿਰ ਦੇ ਉੱਤੇ ਤਾਜ ਰੱਖੇ ਜਾਣਗੇ। ਇਸ ਕਰਕੇ ਭਰਾਓ, ਮੈਂ Laljit Singh Bhullar ਬਾਰੇ ਜੋ ਕੁਝ ਕਿਹਾ, ਜੇ ਤਾਂ ਵਾਕਈ ਸਹੀ ਆ, ਮੇਰੇ ਨਾਲ ਸਹਿਮਤ ਹੋ, ਤਾਂ ਮੈਂ ਗੱਲ ਕਹਿੰਦਾ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰੋ। ਔਰ ਜਿੱਥੇ ਜਾਂਦਾ ਇਹਨੂੰ ਇਹ ਨਾ ਕਹੋ ਕਿ ਜਿਵੇਂ ਇਹਨੇ ਕੀਤੀ ਹੈ, ਇਹਨੂੰ ਪੁੱਛੋ ਦੋਵਾਂ ਸਾਲਾਂ 'ਚ ਕੀਤਾ ਕੀ। ਇਹਨੂੰ ਪੁੱਛੋ ਕਿ ਭਾਈ ਅੰਮ੍ਰਿਤਪਾਲ ਹੋਣਾ ਤੇ ਜਿੱਦਣ ਐਨਐਸਏ ਲੱਗੀ ਸੀ ਕੀ ਕੀਤਾ? ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਇਨਸਾਫ ਮਿਲ ਗਿਆ? ਉਹ ਸ਼ੁਭਕਰਨ ਜਿਹੜਾ ਸਾਡਾ ਕਿਸਾਨ ਭਰਾ ਜਿਹਨੇ ਗੋਲੀ ਮਾਰ ਕੇ ਮਾਰ ਦਿੱਤਾ, ਕਿ ਉਹਨੂੰ ਇਨਸਾਫ ਮਿਲ ਗਿਆ? ਇਹਨੂੰ ਇਹੋ ਜਿਹੇ ਸਵਾਲ ਕਰਿਓ, ਕਿਉਂਕਿ ਜੇ ਇਹ ਘਟੀਆ ਗੱਲਾਂ ਕਰਦਾ ਤੇ ਸਾਡਾ ਫਰਜ਼ ਨਹੀਂ ਬਣਦਾ। ਅਸੀਂ ਗੁਰੂ ਨੂੰ ਮੰਨਣ ਵਾਲੇ ਲੋਕ ਆ, ਗੁਰੂ ਦੇ ਸਿੱਖ ਆ ਔਰ ਗੁਰੂ ਦੇ ਲੜ ਲੱਗੇ ਆ। ਔਰ ਗੁਰੂ ਨੇ ਜੋ ਸਾਡੇ ਚੋਂ ਹਮੇਸ਼ਾ ਹੀ ਜਿਹੜਾ ਕਿ ਉਹ ਇਹ ਸਾਰਿਆਂ ਧਰਮਾਂ ਨੂੰ ਨਾਲ ਲੈ ਕੇ ਚੱਲਣ ਦੀ ਜਿਹੜੀ ਆ ਸਾਨੂੰ ਜਿਹੜੀ ਉਹ ਪ੍ਰੇਰਣਾ ਦਿੱਤੀ ਆ। ਇਸ ਕਰਕੇ ਭਰਾਓ, ਬੋਲਦਿਆਂ ਕੋਈ ਵੱਧ ਘੱਟ ਲਫ਼ਜ਼ ਬੋਲਿਆ ਜਾਵੇ, ਖਿਮਾ ਦਾ ਜਾਚਕਾਂ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਬਕਾ ਵਿਧਾਇਕ Kulbir Zira ਕਾਫੀ ਨਾਰਾਜ਼ ਨਜ਼ਰ ਆਏ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਮੰਤਰੀ ਦੇ ਮਾਫੀ ਮੰਗਣ ਨੂੰ ਲੈ ਕੇ ਕੁਝ ਨਹੀਂ ਹੋਣਾ, ਸੀਐਮ ਸਾਹਿਬ ਆਪ ਮਾਫੀ ਮੰਗਣ। ਹੁਣ ਵੇਖਣਾ ਹੋਵੇਗਾ ਇਸ ਮਾਮਲੇ ਨੂੰ ਲੈ ਕੇ ਮੰਤਰੀ ਸਾਹਿਬ ਦਾ ਕੀ ਬਿਆਨ ਸਾਹਮਣੇ ਆਂਦਾ, ਇਹ ਤਾਂ ਆਉਣਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।